ਦੁਬਈ ਦਾ ਨਾਮ ਸੁਣ ਕੇ ਜਿਨ੍ਹਾਂ ਦੇ ਦਿਮਾਗ 'ਚ ਗਰਮੀ ਆਉਂਦੀ ਹੈ ਵੀ ਬਹੁਤ ਜ਼ਿਆਦਾ ਉੱਥੇ ਗਰਮੀ ਪੈਂਦੀ ਆ। ਹਾਂ, ਗਰਮੀ ਪੈਂਦੀ ਹੈ ਇੱਥੇ ਬਹੁਤ ਜ਼ਿਆਦਾ, ਬਟ ਜਦੋਂ ਆਪਣੇ ਠੰਡ ਹੁੰਦੀ ਆ ਤਾਂ ਇੱਥੇ ਵੀ ਥੋੜ੍ਹੀ ਠੰਡ ਹੁੰਦੀ ਆ। ਸਵੇਰੇ ਸ਼ਾਮ ਠੰਡੀ ਹਵਾ ਚੱਲਦੀ ਆ ਤੇ ਜੈਕਟ ਵਗੈਰਾ ਪਾਉਂਦੇ ਨੇ ਲੋਕ। ਜਿਹੜੀ ਇੱਥੇ ਦੀ ਧੁੱਪ ਆ, ਲੋਕ ਸਪੈਸ਼ਲ ਅਲੱਗ-ਅਲੱਗ ਕੰਟਰੀਆਂ ਤੋਂ ਇੱਥੇ ਆ ਕੇ ਥੈਰੇਪੀਆਂ ਲੈਂਦੇ ਨੇ। ਇੱਥੇ ਦੀ ਜਿਹੜੀ ਧੁੱਪ ਆ, ਬਹੁਤ ਜ਼ਿਆਦਾ ਫਾਇਦੇਮੰਦ ਮੰਨੀ ਗਈ ਹੈ। ਜਿਹੜੇ ਸਰਦੀ ਦਾ ਮੌਸਮ ਆ, ਉਹਦੇ ਵਿੱਚ ਲੋਕ ਆਉਂਦੇ ਨੇ। ਤੇ ਜਿਹੜਾ ਇਹ ਵਾਲਾ ਏਰੀਆ ਮੈਂ ਦਿਖਾ ਰਿਹਾ ਤੁਹਾਨੂੰ, ਤਾਂ ਇਹ ਏਰੀਆ ਬਹੁਤ ਜ਼ਿਆਦਾ ਜਿਹੜਾ ਸ਼ਾਂਤੀ ਨਾਲ ਰਹਿਣਾ ਪਸੰਦ ਕਰਦੇ ਨੇ, ਉਹ ਵਾਲਾ ਏਰੀਆ ਇਹ। ਉਹ ਲੋਕ ਰਹਿ ਰਹੇ ਨੇ ਇੱਥੇ ਜਿਨ੍ਹਾਂ ਦਾ ਆਨਲਾਈਨ ਕੋਈ ਨਾ ਕੋਈ ਕੰਮ ਆ ਤੇ ਉਹ ਆਪਣੇ ਕੰਮ ਤੇ ਫੋਕਸ ਕਰ ਸਕਣ, ਕਿਉਂਕਿ ਇੱਥੇ ਟ੍ਰੈਫਿਕ ਬਹੁਤ ਘੱਟ ਆ। ਬਾਕੀ ਜਗ੍ਹਾ ਸਾਰੀਆਂ ਟੂਰਿਸਟ ਪਲੇਸਾਂ ਨੇ, ਉੱਥੇ ਬਹੁਤ ਜ਼ਿਆਦਾ ਟ੍ਰੈਫਿਕ ਨੇ। ਗੱਲ ਇਹ ਵੀ ਆ, ਜਿੱਦਾਂ ਕਿ ਟੂਰਿਸਟ ਪਲੇਸਾਂ ਇੱਥੇ 1 ਘੰਟੇ ਦੀ ਦੂਰੀ ਤੇ ਨੇ, ਕਾਰ ਦੇ ਵਿੱਚ ਜਾਂ ਟੈਕਸੀ ਦੇ ਵਿੱਚ ਇੱਕ ਅੱਧਾ ਘੰਟਾ ਲੱਗ ਜਾਂਦਾ। ਤਾਂ ਜਦੋਂ ਇੱਥੋਂ ਅਗਲਾ ਜਾਂਦਾ ਤਾਂ ਰਸਤੇ ਦੇ ਵਿੱਚ ਜਿਹੜਾ ਕਾਰ ਦੇ ਵਿੱਚ ਥੋੜ੍ਹਾ ਇੰਜੋਏਮੈਂਟ ਹੋ ਜਾਂਦਾ ਅਗਲੇ ਦਾ, ਤਾਂ ਥੋੜ੍ਹਾ ਅਗਲੇ ਦਾ ਟੂਰ ਵੀ ਇੰਜੋਏ ਹੋ ਜਾਂਦਾ ਇੱਥੇ ਦੇ ਲੋਕਾਂ ਦਾ। ਬਾਕੀ ਤਾਂ ਜਿਹੜੇ ਟੂਰਿਸਟ ਪਲੇਸ ਹੈ ਹੀ ਇਹ ਸਾਰੇ ਟੂਰ ਅਗਲਾ ਘੁੰਮਣ ਆਉਂਦਾ, ਉਹ ਟੂਰਿਸਟ ਪਲੇਸ 'ਤੇ ਹੀ ਰਹਿਣਾ ਪਸੰਦ ਕਰਦਾ। ਪਰ ਇੱਥੇ ਦੇ ਲੋਕ ਨੇ, ਉਹ ਟੂਰਿਸਟ ਪਲੇਸ ਤੋਂ ਥੋੜ੍ਹਾ ਦੂਰ ਰਹਿਣਾ ਪਸੰਦ ਕਰਦੇ ਨੇ, ਕਿਉਂਕਿ ਉਹ ਜਦੋਂ ਆਪਣੇ ਘਰੋਂ ਟੂਰਿਸਟ ਪਲੇਸ ਜਾਣਗੇ ਤਾਂ ਥੋੜ੍ਹਾ ਵੱਧ ਫਨ ਹੋ ਜਾਂਦਾ ਤੇ ਇੰਜੋਏ ਵੀ ਹੋ ਜਾਂਦਾ। ਤਾਂ ਸੋ ਅੱਗੇ ਜਾ ਕੇ ਦੇਖ ਲਓ, ਥੋੜ੍ਹਾ ਇਹ ਇੱਦਾਂ ਦਾ ਵਿਊ ਆ ਜਾਂਦਾ। ਇਹ ਸਾਰੀ ਦੁਬਈ ਹੀ ਹੈ ਮੇਨ।
ਗਰਮੀ ਤੇ ਮੌਸਮ ਇਦਾਂ ਦਾ ਹੁਣ ਰਿਹਾ ਨਹੀਂ ਇੱਥੇ। ਨਵੇਂ ਸਾਲ ਦੇ ਵਿੱਚ 2024 ਦੇ ਵਿੱਚ ਕਿਹਦਾ ਕਿਹਦਾ ਪਲਾਨ ਆ ਦੁਬਈ ਆਉਣ ਦਾ, ਤਾਂ ਇੱਕ ਵਾਰੀ ਜ਼ਰੂਰ ਦੱਸਿਓ। ਕਾਫੀ ਵਧੀਆ, ਪਹਿਲਾਂ ਨਾਲੋਂ ਚੇਂਜ ਹੋ ਚੁੱਕਿਆ ਇਹ। ਤੇ ਸੋ thank you.